ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ ਇੱਥੋਂ ਕਵਰ ਕਰਦੇ ਪਏ ਸਿੱਧੂ ਡੇਅਰੀ ਫਾਰਮ ਤੋਂ। ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ ਹਰ ਵਕਤ 15 ਤੋਂ ਲੈ ਕੇ 20 ਨਗ ਵਿਕਰੀ ਵਾਲੇ ਹਾਜ਼ਰ ਰਹਿੰਦੇ ਆ ਤੇ ਟਾਵੇਂ ਟੱਲੀ ਇੱਕ ਦੋ ਮੱਝਾਂ ਵਗੈਰਾ ਵੀ ਆਉਂਦੇ ਰਹਿੰਦੇ ਆ ਵਿਕਰੀ ਵਿੱਚ, ਮੱਝ ਵੀ ਅਵੇਲੇਬਲ ਖੜੀ ਆ। ਸੋ ਕੱਲੇ ਕੱਲੇ ਨਗ ਬਾਰੇ ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਕੁਲਦੀਪ ਸਿੰਘ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਸਿੱਧੂ ਡੇਅਰੀ ਫਾਰਮ ਕਲਾਲਾ ਆਪਣੇ ਫਾਰਮ ਦਾ ਨਾਮ ਹੈ। ਮੋਬਾਈਲ ਨੰਬਰ 9878448264, 94782 63916।
ਅੱਜ ਆਪਾਂ ਗਾਵਾਂ ਦੇਖੀਆਂ, ਲਗਭਗ ਹੈਗੇ 15 14 ਨਗ ਹਨਾ?
ਹਾਂ ਵੀਰੇ, ਦੋ ਨਗ ਹੁਣੀ ਤੇਰੇ ਸਾਹਮਣੇ ਚਾੜੇ ਆ, ਇੱਕ ਵੱਛੀ ਉਹ ਵਿਕੀ ਹੋਈ ਆ, ਆਪਾਂ ਸਾਈਡ ਤੇ ਕਰ ਦਿੱਤੀ।
ਠੀਕ ਆ, ਉਹ ਸੇਲ ਹੋ ਗਈ, ਦੋ ਆਪਣੇ ਗੱਡੀ ਚੜ ਗਏ ਹਨਾ?
ਹਾਂ।
ਠੀਕ ਹੈ, ਜਿਹੜੀ ਪਹਿਲੇ ਨੰਬਰ ਤੇ ਬੈਠ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਦੂਜਾ ਸੂਆ ਸੂੰਦੀ ਆ, ਹਜੇ ਹਫ਼ਤਾ ਕੁ ਲੈਂਦੀ ਆ ਸੂਣ ਨੂੰ।
ਕੈ ਦਿਨ ਲੈ ਜੂਗੀ? ਠੀਕ ਹੈ।
ਹਾਂ, ਤੋਰ ਕੇ ਦਿਖਾ ਦੇ ਪੁੱਤ, ਕੋਈ ਨਾ। ਹਜੇ ਹਫ਼ਤਾ ਸੂਣ ਨੂੰ ਲੈ ਜੂ ਵੀਰੇ। ਹਾਏ ਬੁੱਥੀ ਬਾਥੀ ਚੈੱਕ ਕਰਾ ਲਓ, ਬਰੀਡ ਬਰੂਡ ਬਹੁਤ ਆ।
ਕੱਦ ਵੇਲ ਵਾਲੇ ਪਾਸੇ ਪੂਰੀ ਚੰਗੀ ਆ ਹਨਾ?
ਹਾਂ, ਹਾਈਟ ਬੂਟ ਪੂਰੀ ਆ ਵੀਰੇ, ਜਰਸੀ ਪੰਜਾਬ ਵਾਲੀ ਆ।
ਥੋੜਾ ਜਿਹਾ ਭਲਾ ਪਾਉਣ ਲੱਗ ਗਈ ਹਨਾ?
ਹਾਂ, ਮੂੰਹ ਦਿਖਾ ਦੋ ਮਾੜਾ ਬਰੀਡ ਬਰੂਡ। ਦੁੱਧ ਮੰਨ ਕੇ ਚਲੋ ਵੀਰੇ 18 17 18 ਕਿਲੋ ਇਹਨੇ ਪਾਇਆ ਵਾ ਬਲੂਨ ਨੇ, ਜਿਆਦੇ ਆਪਾਂ ਕਹਿੰਦੇ ਨਹੀਂਗੇ।
ਸੋ
ਹਾਂ।
ਮੰਨ ਕੇ ਚੱਲੀਏ ਕੋਈ ਵੀਰ ਛੋਟੀ ਮੰਨ ਕੇ ਤਾਂ ਆਵੇ ਨਾ, ਵੱਡੀ ਵੈੜ ਆ, ਜਿੰਦ ਜਾਨ ਵਾਲੀ ਪਲੀ ਵੀ।
ਹਾਂਜੀ ਹਾਂ। ਬਾਕੀ ਫੇਸ ਕੁਆਲਿਟੀ ਦੇਖੋ, ਬਰੀਡ ਬਰੂਡ ਜਿਹਨੇ ਮੰਨ ਲਾ ਕਹਾ ਬਰੀਡ ਤੇ ਵੀ ਕੰਮ ਕਰਨਾ।
ਜਾਇਜ਼ ਗੱਲ ਆ। ਤੇ ਥਣ ਵੀ ਸੋਹਣਾ ਹੱਥੀ ਚ ਪਈ ਜਿਹੜਾ 11 ਹਾਲਾ ਜਿੰਨੀ ਲੰਬੀ ਪਈ ਆ। ਤੇ ਰੇਟ ਬਾਈ ਜੀ ਕੀ ਰਹਿਣਗੇ ਇਹਨਾਂ ਦੇ?
ਰੇਟ ਵੀਰੇ ਪੂਰਾ ਜਾਇਜ਼ ਹੋਊਗਾ। ਦੇਖੋ ਪਹਿਲਾਂ ਵੀ ਆਪਾਂ ਵੀਡੀਓ ਪਾਈ ਆ, ਪਰ ਕੱਲ ਹੀ ਪਾਈ ਆ ਇਹ ਪਰਸੋਂ ਆਪਾਂ, ਉਹਨਾਂ ਦੇ ਵਿੱਚੋਂ ਆਪਣੇ ਇੱਕ ਦੋ ਪਸ਼ੂ ਰਹਿ ਗਏ, ਬਾਕੀ ਸਾਰੇ ਪਸ਼ੂ ਵੇਚ ਗਏ। ਆਪਾਂ ਜਾਇਜ਼ ਭਾ ਕਿਹਾ ਸੀ ਤੇਰੇ ਵੀਡੀਓ ਤੇ ਵੀ ਆਪਾਂ ਜਾਇਜ਼ ਹੀ ਕਰਿਆ ਕਰਾਂਗੇ ਮੁੱਲ ਦੇਣ ਲੈਣ ਵਾਲੇ ਵੀ, ਬਾਹਲਾ ਵੀਰ ਕੋਈ ਘਟਾਉਣ ਵਧਾਉਣ ਦੇ ਚੱਕਰਾਂ 'ਚ ਨਾ ਰਹੇ, ਜਿੰਨਾ ਮੁੱਲ ਕਰਾਂਗੇ ਬਸ 1000 2000 ਦਾ ਨਾ ਮਾਣ ਹੋ।
ਠੀਕ ਹੈ,
ਬਾਕੀ ਮੇਨ ਗੱਲ ਠੰਡੀਆਂ ਸੀ ਬਹੁਤ ਨੇ, ਆਹ ਹਜੇ ਢਿੱਲਾ ਢੁੱਲਾ ਬਹੁਤ ਪਈਆਂ ਨੇ।
ਠੀਕ
ਬਾਕੀ ਜਿਹੜੀ ਅਸਲ ਚੀਜ਼ ਆਪਾਂ ਨੂੰ ਕਹਿੰਦੇ ਆ, ਆਪਾਂ ਪਸ਼ੂ ਲੈਣਾ ਫਿਰ ਗਾਹਾਂ ਨੂੰ ਵੇਚਣਾ ਵੀ ਆ, ਠੀਕ ਆ, ਉਹ ਚੀਜ਼ ਦਾ ਬਰੀਡ ਬਹੁਤ ਆ ਵੱਛੀ ਦੀ।
ਠੀਕ ਹੈ। ਅੱਗੇ 2 ਨੰਬਰ ਜਿਹੜੀ ਵਹਿੜ ਆਪਾਂ ਜਰਸੀ ਦੇਖੇ ਨੇ ਬਾਈ ਜੀ, ਕਿਹੜਾ ਸੂਆ?
ਇਹ ਵੀ ਵੀਰੇ ਦੂਜਾ ਸੂਆ ਸੂੰਦੀ ਆ, ਇਹਨੇ 16 17 ਕਿਲੋ ਦੁੱਧ ਦਿੱਤਾ ਹੈਗਾ। ਇਹ ਹਜੇ ਮੰਨ ਲਾ ਕੱਚੀ ਵੱਧ ਆ ਇਹਦੇ ਨਾਲ ਥੋੜੀ ਜਿਹੀ, ਇਹ ਹਜੇ ਲੈ ਜੂ ਸੂਣ ਨੂੰ 8-9 ਦਿਨ।
16 17, 16 17 ਕਿਲੋ ਮੰਨ ਕੇ ਲੈ ਲੈ ਇਸ ਵਾਰ।
ਹਾਂ ਵੀਰੇ, ਆਰਾਮ ਦੇ ਨਾਲ ਜਿੰਦ ਜਾਨ ਵਾਲੀ ਆ ਵੀਰੇ, ਤੁਹਾਨੂੰ ਚਮਕ ਦਮਕ ਦੱਸਦੀ ਆ। ਗਾਂ ਦੀ ਚਿੱਟੀ ਤੋਰ ਦਾਂਗੇ ਵੀਰੇ, ਇਹਨੂੰ ਤੋਰਨ ਆਹ ਤੋਰ ਦਾਂਗੇ।
ਠੀਕ ਹੈ, ਠੀਕ ਹੈ, ਚੱਲ ਰਹਿਣ ਦੋ, ਕੋਈ ਗੱਲ ਨਹੀਂ।
ਹਾਂ
ਠੀਕ ਹੈ, ਮਾੜਾ ਜਿਹਾ ਮੂੰਹ ਕਰਿਓ ਇਹਨੂੰ ਉਹਦਾ ਜਰਸੀ ਦਾ। ਸੋ ਜਰਸੀ ਦਾ ਆਪਾਂ ਮੂੰਹ ਦਿਖਾ ਦਈਏ ਤੇ ਬਾਕੀ ਮੇਰੇ ਗੱਲ ਚਾਰੂ ਚੂਰੂ ਪੂਰੀ ਫੁੱਲ ਆ ਹਨਾ।
ਹਾਂਜੀ ਹਾਂ।
ਸੋ ਦੇਖੋ ਕਿਆ ਬਾਤਾਂ, ਪੂਰੀ ਸਾਫ ਸੁਥਰੀ ਚੰਗੀ ਬਰੀਡ ਦੇ ਵਿੱਚ ਜਰਸੀ। ਅੱਗੇ ਬਾਈ ਜੀ 3 ਨੰਬਰ ਤੇ ਚਿੱਟੀ ਵੱਛੀ ਦੇਖੀ ਜਾਂਦੇ ਆ।
ਇਹ ਵੀਰੇ ਪਹਿਲਾਂ ਵਾਲੇ ਲੋਟ ਤੋਂ ਆਪਣੀ ਜਿਹੜੀ ਪਰਸੋਂ ਵੀਡੀਓ ਪਾਈ ਸੀ, ਹੁਣ ਤਿਆਰ ਹੋ ਚੱਲੀ, ਠੀਕ ਹੈ।
ਠੀਕ ਹੈ,
ਦੂਜਾ ਸੂਆ ਸੂਰੀ ਆ, 22 23 ਕਿਲੋ ਦੁੱਧ ਇਹਨੇ ਬਲੂਨ ਦਿੱਤਾ, ਤੋੜ ਕੇ ਦਿਖਾ ਦੇ ਪੁੱਤ।
22 23 ਕਿਲੋ ਦੁੱਧ ਪਲੂਣ ਨੇ ਇਸ ਵਾਰ, ਮੰਨ ਕੇ ਚੱਲੇ 22 23 ਮੰਨ ਕੇ ਲੈ ਜਾ ਬੰਦਾ,
ਮੈਂ ਗਰਮੀ ਹੈ ਵੀਰੇ, ਆਪਾਂ ਇਹ ਕਹਿੰਦੇ ਆ ਵੀ ਜਿੰਨਾ ਕੁ ਮਾਲਕ ਸਾਨੂੰ ਮਗਰਲਾ ਦੱਸਦਾ ਤੁਸੀਂ ਉਨਾ ਹੀ ਮੰਨ ਲਓ, ਕਿਉਂਕਿ 2-3 ਲੀਟਰ ਵਧਣ ਦੀ ਝਾਕ ਹਜੇ ਨਾ ਰੱਖੋ।
ਗਰਮੀ ਬਹੁਤ ਆ।
ਗਰਮੀ ਆ ਵੀਰੇ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ ਕਿ ਆਪਦੇ ਘਰੇ ਵੀ ਪਸ਼ੂ ਸੂੰਦੇ ਆ।
ਜਾਇਜ਼ ਗੱਲ ਆ।
ਹਾਂ, ਜੇ ਸਾਂਭ ਜਿਹੋ ਜਿਹੀ ਕਰੋਗੇ, ਪਰ ਬਰੀਡ ਬਥੇਰੀ ਆ ਵੱਛੀ ਦੀ।
ਸੋ ਵੱਛੀ ਜਿੰਦ ਜਾਨ ਵਾਲੀ ਪੂਰੀ ਰਾਜੀ ਸਮੀ ਪਲੀ ਵੀ, ਦੂਜਾ ਸੂਆ ਸੂੰਦੀ ਪਈ ਆ, ਦਿਨ ਪੰਜ ਚਾਰ ਕੱਢਦੀ ਪਈ ਆ। ਤੇ ਜਿਹੜਾ ਵੀਰੇ ਤੇ ਮੰਨ ਕੇ ਚਲੋ ਮਿਹਨਤ ਵਗੈਰਾ ਕਰੂ, ਪੇਮੈਂਟ ਲਾ ਕੇ ਲੈ ਕੇ ਜਾਊਗਾ, ਸਾਂਭ ਲੂਗਾ, ਤਾਂ ਸੋਹਣਾ ਚੰਗਾ ਦੁੱਧ ਚਵਾ ਜੂਗੀ ਤੇ ਚੰਗੀ ਬਰੀਡ ਤਿਆਰ ਕਰ ਦੂਗੀ। ਲਗਭਗ ਤਿਆਰੀ ਦੇ ਵਿੱਚ ਆ, ਥੋੜੇ ਦਿਨ ਲੈਂਦੀ ਆ। ਤੀਜੇ ਨੰਬਰ ਤੇ ਆ ਗਈ ਕ੍ਰਾਸ ਬੈੜ।
ਹਾਂ ਵੀਰੇ, ਠੰਡੀ ਠੁੰਡੀ ਵੀ ਬਹੁਤ ਜ਼ਿਆਦਾ ਹੈ ਜੀ ਬੱਚੀ।
ਸੂਆ ਕਿਹੜਾ?
ਸੂਆ ਦੂਜਾ ਵੀਰੇ, ਇਹ ਵੀ ਮੰਨ ਕੇ ਚੱਲ ਕੋਈ ਸਾਹਮਣੇ ਵਾਲਾ ਵੀਰ ਹਜੇ ਲੈ ਜਾ, ਕੱਚੀ ਆ। ਦੇਖੋ ਢਿੱਲਾ ਢੁੱਲਾ ਦੇਖੋ ਕਿੰਨੀਆਂ ਪਈਆਂ, ਥਣ ਥਣ ਦਿਖਾ ਦਿਓ।
ਥਣ ਕੱਢੂ ਗੁੱਲੇ ਵਾਲਾ ਜਮਾ।
ਪੋਲੀ ਪੋਲੀ ਪਈ ਆ ਪੂਰੀ ਵੀਰੇ। ਹਾਂ, ਮਤਲਬ ਭਾਅ ਵੀ ਬਹੁਤ ਜਾਇਜ਼ ਹੋਊਗਾ, ਮਤਲਬ ਦੇਣ ਲੈਣ ਵਾਲੀ ਗੱਲ ਆਪਾਂ ਦੱਸ ਦਿੰਦੇ ਹਾਂ, ਜੇ ਕੋਈ ਅੱਜ ਵੀਰ ਲੈਂਦਾਗਾ ਤਾਂ ਇਹ 62,000 ਦੀ ਬੱਸੀ ਦੇ ਦਾਂਗੇ।
ਜਾਇਜ਼ ਗੱਲ ਆ।
ਹਾਂ, 22 23 ਕਿਲੋ ਤੋਂ ਹੀ ਟੁੱਟਦੀ। ਥਣ ਦੇਖੋ ਤੁਸੀਂ ਕਿਹੋ ਜਿਹਾ ਲੱਗਿਆ, ਜਿੰਦ ਜਾਨ ਫੁੱਲ ਆ, ਚਮਕ ਦਮਕ ਫੁੱਲ ਆ ਬੱਸੀ।
ਥਣ ਕੱਢੂ ਗੁੱਲੇ ਵਾਲਾ ਜਮਾ ਹਨਾ।
ਹਾਂ, ਤੋਰ ਦੇ ਪੁੱਤ ਬਾਹਰ, ਤੋਰ ਕੇ ਦਿਖਾ ਦੇ ਕੋਈ ਨਾ, ਖੁੱਲੇ ਵਾਲਾ ਥਣ।
ਸੋ ਚੌਥੇ ਨੰਬਰ ਆਪਾਂ ਜਿਹੜੀ ਵਹਿੜ ਦੇਖੀ ਨਾ, 62,000 ਦਾ ਭਾਅ, ਮਾੜੇ ਵੱਡੇ ਫੋਟਾਂ, ਪਰ ਕ੍ਰਾਸ ਵਹਿੜ ਆ, ਦੁੱਧ ਚੱਕ ਵਰਗਾ ਦੇਣਾ, ਸਾਫ ਸੁਥਰਾ ਇਹਨੇ ਚੰਗਾ, ਰਾਜੀ ਸਾਮੀ ਪਲੀ ਵੀ ਚੰਗੀ ਆ ਤੇ ਦਿਨ ਕੁਝ ਹਜੇ ਲੈਂਦੀ ਪਈ ਆ। ਫੁੱਲ ਜਾਤ ਪਾਤ ਦਾ, ਮੂੰਹ ਮੱਥੇ ਲੱਗਦੀ ਆ ਵਹਿੜ, 62,000 ਰੁਪਏ ਕੀਮਤ। ਅੱਗੇ ਪੰਜਵੇਂ ਨੰਬਰ ਜਿਹੜੀ ਵਹਿੜ ਦੇਖੀ ਨੇ ਆਪਾਂ,
ਵੀਰੇ ਕ੍ਰਾਸ ਆ, ਜਰਸੀ ਕ੍ਰਾਸ, ਗਰਮੀਆਂ ਦਾ ਤੋਹਫਾ ਹੀ ਆ, ਬਹੁਤ ਵੀਰਾਂ ਦੀ ਡਿਮਾਂਡ ਆ, ਹੁਣ ਇਹੋ ਜਿਹੇ ਪਸ਼ੂ ਮੰਗਦੇ ਆ।
ਠੀਕ ਹੈ,
ਮਤਲਬ ਕੱਚੀ ਆ, ਭਾਅ ਸਿਰ ਆਈ ਆ, ਭਾਅ ਸਿਰ ਦਵਾਂਗੇ। ਥਣ ਥੁਣ ਬਹੁਤ ਸੋਹਣਾ, ਹਜੇ ਸੂਣ ਨੂੰ ਲੈ ਜੂ 8-9 ਦਿਨ।
ਇੱਕ ਤਰ੍ਹਾਂ ਦੀ ਮੱਝ ਹੀ ਆ,
ਮੈਂ ਕਿਹਾ ਜਮਾ ਮੱਝ ਆ, ਜਿਹੜਾ ਵੀਰ ਨੇ ਇਹਨੂੰ ਇੱਕ ਟ੍ਰਾਂਜੈਕਸ਼ਨ ਦਾ ਗੱਟਾ ਪਾਲਿਆ, ਜਿੱਦੇ ਸੂਣੀ ਆ ਉਹਦੇ ਇਹ 15,000 ਮਹਿੰਗੀ ਮਿਲਣੀ ਆ।
ਕੱਚੀ 15 17, ਆਹ 15 17 ਦਿਨ।
ਹਫਤੇ 10 ਦਿਨ, 10 ਦਿਨ ਦੇ ਅੰਦਰ ਅੰਦਰ ਸੂਣ ਵਾਲੀ ਆ।
ਠੀਕ ਹੈ। ਅੱਗੇ ਜਿਹੜੇ ਆਪਾਂ ਬਾਹਰ ਐਚ ਦੇਖੀ ਨੇ ਇਧਰ
ਇਹ ਦੋਨੇ ਵੀਰੇ ਜੋੜਾ ਮੰਨ ਲਾ ਇੱਕ ਥਾਂ ਤੋਂ ਹੀ ਲਿਆ ਆਪਾਂ, ਦੋਨੇ ਬੱਚੀਆਂ ਮੰਨ ਲਾ 27 28 28 ਕਿਲੋ ਵਾਲੀਆਂ ਨੇ, ਦੋਨੇ ਸੂਈਆਂ ਹੋਈਆਂ ਨੇ।
ਬੱਚੇ ਮਗਰ ਆ,
ਹਾਂ, ਬੱਚੇ ਮਗਰ ਨੇ, ਠੀਕ ਆ। ਆਹ ਤਾਂ ਕੱਲ ਸੂਈ ਆ ਸੁਬਾਹ, ਇਹਨੂੰ ਸੂਈ ਨੂੰ ਅੱਜ ਚੌਥਾ ਦਿਨ ਆ। ਨਾੜਾਂ ਨੂੜਾਂ ਲੇਵੇ ਦੀਆਂ ਦਿਖਾ ਦੋ, ਦੋਨੇ ਸੂਈਆਂ ਸਵਾਈਆਂ।
ਭਾਰਤ ਦਾ ਨਕਸ਼ਾ ਬਣਿਆ ਪਿਆ ਜਮਾ ਹਨਾ।
ਹਾਂ, ਬਾਹਲੀ ਚੰਗੀ ਨਾੜ ਨੂੜ ਆ ਦੁੱਧ ਵਾਲੀ।
ਸੋ ਬੈਠ ਦੇਖੋ ਪੂਰੀ ਸਾਫ ਸੁਥਰੀ। ਕਿੰਨੀ ਕੁ ਬੋਲੀ ਸਟਾਰਟਿੰਗ ਆ ਥੱਲੇ ਦੇ?
ਵੀਰੇ ਹੁਣ ਇਹਦੇ ਥੱਲੇ 16 17 ਕਿਲੋ ਹੈਗੀ ਆ।
8 ਲੀਟਰ ਟਾਈਮ ਦਾ ਹਾਜ਼ਰ ਆ ਜਮਾ,
ਹਾਂ, ਕੋਈ ਮੇਰਾ ਵੀਰ ਮਿਣ ਕੇ ਲੈ ਜਾ। ਉਹ ਕੱਲ ਹੀ ਸੂਈ ਆ, ਉਹਦਾ ਉਹ ਜਮਾਂ ਬੋੜੋ ਹਜੇ ਖਾਲੀ ਨਹੀਂ ਹੋਈ ਹੈਗੀ, ਇਹ ਖਾਲੀ ਕਰਤੀ ਬੋੜੀ ਜਮਾਂ।
ਬਾਦੂ 25 ਤੋਂ ਬਾਹਰ ਹਨਾ।
ਹਾਂ, ਆਰਾਮ ਦੇ ਨਾਲ ਵੀਰੇ। ਇਹ ਬੱਚੀ ਪੂਰੀ ਹਾਈਟ ਲੈਂਥ ਵਾਲੀਆਂ ਨੇ, ਇਹ ਬੱਚੀ ਖਾਲੀ ਕਰਤੀ ਬੋਲੇ, ਇਹ ਹਜੇ ਪੂਰੀ ਕੱਢੀ ਨਹੀਂ ਬੋਲੀ ਇਹਦੀ।
ਠੀਕ
ਇਹਦੇ ਥੱਲੇ ਵੀ ਹੁਣ 15 16 ਕਿਲੋ ਬੋਲੀ ਹੈਗੀ ਆ।
ਠੀਕ ਹੈ।
ਦੇਖੋ ਚਵਾਈ ਚੂਈ ਬਹੁਤ ਆ, ਸੂਈਆਂ ਸਵਾਈਆਂ ਬੱਚੇ ਨਾਲ ਆ, ਤਾਜ਼ੀਆਂ ਸੂਈਆਂ ਨੇ।
ਸੂਈਆਂ ਸਵਾਈਆਂ, ਜੇਰ ਵਗੈਰਾ ਡਨ।
ਓਕੇ, ਦੋਨਾਂ ਦੀ ਵੀਡੀਓ ਆ।
ਤੇ ਜਿਹੜੀ ਆਹ ਬੈਠ ਦੇਖੀ ਜਾਂਦੇ ਆਪਾਂ,
ਇਹ ਪਹਿਲਣ ਬੱਸੀ ਆ ਵੀਰੇ, ਇਹ ਹੁਣ ਸੂੰਦੀ ਆ।
ਠੀਕ ਹੈ,
ਇਹ ਤੋਰ ਦੇ ਪੁੱਤ ਬਾਹਰ ਆ।
ਕਿਆ ਦਿਨ ਲੈ ਜੂਗੇ?
ਇਹ ਵੀਰੇ ਹਜੇ ਲੈ ਜੂ 4-5 ਦਿਨ।
4-5 ਕੁ ਦਿਨ ਇਹਦੇ ਲਗਭਗ ਅਜੇ ਸੂਣ ਚ ਬਾਕੀ ਪਏ ਆ।
ਹਾਂ, ਪਹਿਲਣ ਬੱਸੀ ਆ ਵੀਰੇ, ਚਾਪੜ ਵਰਗੀ ਚੌੜੀ ਪਈ ਆ, ਪਰ ਪੂਰੀ ਬੜੀ ਠੰਡੀ ਠੁੰਡੀ ਬਹੁਤ ਆ। ਜਦੋਂ ਦੇਖੋ ਉਹ ਨਹੀਂ ਹੈਗੀ ਜਿਵੇਂ ਪਹਿਲਣ ਲੱਤਾਂ ਵਾਲੀ ਨਹੀਂ ਲਓ।
ਕਿੰਨਾ ਦੁੱਧ ਮੰਨ ਕੇ ਲੈ ਜਾਵਾਂਗਾ?
ਦੁੱਧ ਵੀਰੇ ਆਰਾਮ ਦੇ ਨਾਲ 20 22 ਕਿਲੋ ਦੁੱਧ, 20 22 ਕਿਲੋ ਵਾਲੀ ਖੁੱਲੀ ਜਾਊ।
ਠੀਕ ਆ, 20 ਕਿਲੋ ਤੋਂ ਪਾਰ ਵਾਲੀ ਹੈਗੀ ਆ ਜਮਾ।
ਰਾਜੀ ਸੰਭੀ ਕੋਈ ਬਹੁਤ ਆ ਦੇਖੋ।
ਦੰਦੋਂ ਚਾਰ ਦੰਦ ਆ।
ਨਹੀਂ, ਦੰਦ ਨਹੀਂ ਦੇਖੇ ਵੀਰੇ, ਦੰਦਾਂ ਦੀ ਸ਼ਾਇਦ ਪੂਰੀ ਹੋਵੇ, ਜਵਾਨ ਆ ਪੂਰੀ।
ਠੀਕ ਹੈ, ਦੰਦ ਵਗੈਰਾ ਇਹਦੇ ਦੇਖੇ ਕੋਈ ਨਹੀਂ। ਤੇ ਬੈੜ ਜਿੰਨਾ ਦੇਖੀਏ ਸਾਫ ਸੁਥਰੀ, ਥਣ ਮੋਟਾ ਸੋਹਣਾ ਮੁੱਠੀ ਵਾਲਾ। ਅੱਗੇ ਇੱਕ ਆਪਾਂ ਜਰਸੀ ਫੇਰ ਦੇਖੀ ਜਾਂਦੇ ਆ ਖੜੀ।
ਇਹ ਵੀਰੇ ਦੂਜਾ ਸੂਆ ਸੂੰਦੀ ਹੈ, ਤੁਸੀਂ ਮੂੰਹ ਚੈੱਕ ਕਰਾਓ, ਬਰੀਡ ਦੇਖੋ ਲਵੇ ਕਰਕੇ ਮਾੜੀ ਦੇਖੋ।
ਸੋ ਮੂੰਹ ਦੇਖੋ ਜਮਾ, ਕਿਆ ਬਾਤਾਂ। ਤੇ ਕੌਲੀ ਪਾਣ ਦੀ ਖੜਦੀ ਆ, ਉਹ ਜਰਸੀ ਆ ਹਨਾ,
ਹਾਂ ਵੀਰੇ, ਉਹੀ ਜਰਸੀ ਆ, ਤੁਸੀਂ ਦੇਖੋ, ਤੁਹਾਨੂੰ ਪਤਾ ਹੀ ਹੈ ਇਹਨਾਂ ਦੀ ਬਰੀਡ ਕਿੱਥੇ ਮਿਲਦੀ ਹੈ। ਦੇਖੋ
ਪਿਓਰ ਅਸਲ ਪੰਜਾਬ ਵਾਲੀ ਜਰਸੀ।
ਜਿੰਨਾ ਪਾ ਲੈਣਗੇ, ਸਿਉਣੇ ਦੀ ਡਲੀ ਆ, ਓਨਾ ਕੱਢ ਲੈਣਗੇ ਜਿੰਨਾ ਪਾ ਲੈਣਗੇ, ਹਜੇ ਕੱਚੀ ਹਫਤੇ ਦੀ ਆ।
ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਵੀਰੇ, ਪਹਿਲੇ ਸੂਏ ਨੇ 15 16 ਕਿਲੋ ਦੁੱਧ ਦਿੱਤਾ।
ਪਰ ਹੈ ਜਾਤ ਪਾਤ ਵਾਲੀ ਹਨਾ।
ਹੈ ਫੁੱਲ ਬਰੀਡ ਵਾਲੀ ਆ ਵੀਰੇ, ਜੇ ਕਾ ਢਿੱਲਾ ਢੁੱਲਾ ਕਿੰਨੀਆਂ ਪਈਆਂ ਦੇਖੋ।
ਢਿੱਲਾ ਢੁੱਲਾ ਬਹੁਤ ਨੇ, ਜੇ ਸਾਂਭ ਲਈ ਕਿਸੇ ਨੇ ਹਫਤਾ 8 ਦਿਨ ਹਜੇ, ਮਤਲਬ ਜਿਹਦੇ ਸੂਣਾ ਤੁਹਾਨੂੰ ਪਤਾ ਬਰੀਡ ਕਿਹੋ ਜਿਹੀ ਆ।
ਠੀਕ ਹੈ, ਅੱਗੇ ਨਾਲ ਜਿਹੜੀ ਖੜੀ ਜਾਂਦੇ ਆ। ਸੋ ਮੂੰਹ ਮੱਥਾ ਦੇਖੋ ਸਾਫ ਸੁਥਰਾ ਚੰਗੀ। ਜਿਹੜੀ ਇਹ ਦੇਖੀ ਜਾਂਦੇ ਆ।
ਇਹ ਪਹਿਲਣ ਆ ਵੀਰੇ, ਪਹਿਲਾ ਸੂਆ ਸੂੰਦੀ ਆ।
ਠੀਕ ਹੈ, ਪਹਿਲਾਂ ਸੂੰਦੀ ਆ ਹਨਾ।
ਹਾਂ, ਪਹਿਲਣ ਸੂੰਦੀ ਆ ਵੀਰੇ, ਇਹ ਬਾਹਲੇ ਦਿਨ ਨਹੀਂ ਲੈਂਦੀ, ਇਹ 5-6 ਦਿਨ ਹੀ ਲਊ।
ਠੀਕ ਹੈ,
ਥਣ ਤੁਹਾਨੂੰ ਹੱਥੀਂ ਚਵਾਈ ਵਾਲਾ ਗਾ, ਠੀਕ ਹੈ। ਇਹ ਦੇਣ ਲੈਣ ਆਪਾਂ ਤੁਹਾਨੂੰ ਦੱਸ ਹੀ ਦਿੰਦੇ ਹਾਂ, ਜੇ ਕਿਸੇ ਨੇ ਅੱਜ ਕੱਲ੍ਹ ਚ ਸੌਦਾ ਕਰਨਾ ਤਾਂ 62,000 ਦੀ ਵੱਛੀ ਦੇ ਦਾਂਗੇ ਜੀ।
ਜਾਇਜ਼ ਗੱਲ ਆ।
ਹਾਂ, ਨੰਬਰ 9874848264 94782 63916।
ਤੇ ਨੰਬਰ ਬੋਲਿਆ ਆਪਣਾ ਦੁਬਾਰੇ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ।